ਸਤਿ ਸ੍ਰੀ ਅਕਾਲ ਮੇਰੀਆਂ ਸਾਰੀਆਂ ਭੈਣਾਂ ਨੂੰ। ਤੇ ਅੱਜ ਅਸੀਂ ਤੁਹਾਨੂੰ ਦੱਸਾਂਗੇ ਜਿਹੜੇ ਅਸੀਂ ਸਟਿਚਿੰਗ ਕੀਤੇ ਆ ਸੂਟ, ਤੇ ਨਾਲ ਅਸੀਂ ਸੇਲ ਵੀ ਕਰਦੇ ਹਾਂ ਤੇ ਨਾਲ ਸਟਿਚਿੰਗ ਵੀ ਕੀਤੀ ਹੈ, ਤੇ ਉਹ ਦਿਖਾਵਾਂਗੇ। ਸਾਡੇ ਕੋਲੋਂ ਹੀ ਅਸੀਂ ਹੀ ਸੇਲ ਕੀਤੇ ਆ, ਸਾਡੇ ਕੋਲੋਂ ਖਰੀਦੇ ਤੇ ਅਸੀਂ ਨਾਲ ਹੀ ਸਟਿਚਿੰਗ ਵੀ ਉਹਨਾਂ ਦੇ ਕੀਤੀ, ਉਹਨੂੰ ਸਾਡੇ ਕੋਲ ਹੀ ਦਿੱਤੇ ਸੀ। ਤੇ ਆਹ ਦੇਖੋ ਪਹਿਲਾ ਸੂਟ, ਇਹ ਸਾਰੇ ਸੂਟ ਸੇਲ ਹੋ ਚੁੱਕੇ ਹੈ। ਤੇ ਇਹ ਇੱਕ ਸਟਿਚਿੰਗ ਕੀਤਾ ਸਿੰਪਲ ਸੂਟ, ਤੇ ਸਿੰਪਲ ਗਰਮੀਆਂ ਲਈ ਸਟਿਚਿੰਗ ਕਰਵਾਇਆ ਸੀ। ਤੇ ਅਗਲਾ ਸੂਟ ਵੀ ਤੁਹਾਨੂੰ ਦਿਖਾਉਂਦੇ ਆ। ਅਗਲਾ ਸੂਟ ਇਹ ਹੈ, ਤੇ ਇਹ ਵੀ ਅਸੀਂ ਸਟਿਚਿੰਗ ਕੀਤਾ, ਸਾਡੇ ਕੋਲੋਂ ਹੀ ਲਿਆ ਸੀ ਇਹ। ਤੇ ਆ ਦੇਖੋ ਕਿੰਨਾ ਹੀ ਪਿਆਰਾ ਸੂਟ ਹੈ, ਤੇ ਇਹਦੀ ਡਿਜ਼ਾਈਨਿੰਗ ਵੀ ਬਹੁਤ ਪਿਆਰੀ ਹੈ, ਤੇ ਬਹੁਤ ਹੀ ਪਿਆਰਾ ਸੂਟ ਖੁੱਲ੍ਹਾ ਡੁੱਲਾ ਬਣਿਆ ਇਹ, ਤੇ ਪੈਂਟ ਵਾਲਾ ਸੂਟ ਬਣਾਇਆ ਤੇ ਬਹੁਤ ਹੀ ਪਿਆਰਾ ਸਿੰਪਲ ਸੂਟ ਬਣਵਾਇਆ ਉਹਨਾਂ ਨੇ, ਤੇ ਬਹੁਤ ਹੀ ਪਿਆਰਾ ਸੂਟ ਬਣਿਆ। ਤੇ ਅਗਲਾ ਸੂਟ ਇਹ ਵਾ, ਤੇ ਇਹ ਵੀ ਸਿੰਪਲ ਸਲਵਾਇਆ ਉਹਨਾਂ ਨੇ, ਤੇ ਇਹ ਵੀ ਦੇਖੋ, ਇਹ ਵੀ ਸਾਡੇ ਕੋਲੋਂ ਹੀ ਲਿਆ ਉਹਨਾਂ ਨੇ। ਤੇ ਇੱਕ ਪੀਸ ਇਹਦੇ ਨਾਲ ਦਾ ਪਿਆ, ਤੇ ਇੱਕ ਉਹ ਪਰਪਲ ਜਿਹੜਾ ਇਸ ਤੋਂ ਪਹਿਲੇ ਦਿਖਾਇਆ ਉਹਦੇ ਨਾਲ ਦਾ ਵੀ ਇੱਕ ਪੀਸ ਪਿਆ ਸਾਡੇ ਕੋਲ, ਤੇ ਇਹਦੇ ਨਾਲ ਦਾ ਵੀ ਇੱਕ ਪੀਸ ਬਚਿਆ ਹੋਇਆ ਪਿਆ। ਅਗਰ ਕਿਸੇ ਭੈਣ ਨੇ ਲੈਣਾ ਤਾਂ ਸਾਨੂੰ WhatsApp ਤੇ order ਕਰ ਸਕਦਾ। ਤੇ ਅਗਲਾ ਪੀਸ ਹੈ, ਇਹ ਵੀ ਬਹੁਤ ਪਿਆਰਾ ਪੀਸ ਹੈ। ਇਹ ਵੀ ਤੁਹਾਨੂੰ ਦੱਸਿਆ ਸੀ ਵੀ ਬਹੁਤ ਵਧੀਆ ਕੁਆਲਿਟੀ ਦਾ ਹੈ ਤੇ ਬਹੁਤ ਹੀ ਪਿਆਰਾ। ਤੇ ਆ ਦੇਖੋ ਇਹ ਪੈਂਟ ਡਿਜ਼ਾਈਨਰ ਬਣਾਈ ਹੈ, ਤੇ ਇਹ ਵੀ ਪੀਸ ਬਹੁਤ ਪਿਆਰਾ। ਇਹਦੇ ਨਾਲ ਦੇ ਦੋ ਪੀਸ ਬਚੇ ਹੈ, ਦੋ ਪੀਸ ਪਏ ਹੈ ਇਹਦੇ ਨਾਲ ਦੇ। ਤੇ ਆਹ ਦੇਖੋ ਇਹਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ, ਆਪਾਂ ਆਹ ਪਾਈਪਿੰਗ ਲਗਾ ਕੇ ਇਹਦੇ ਬਹੁਤ ਵਧੀਆ ਲੁੱਕ ਆਈ ਹੈ ਸੂਟ ਦੀ, ਬਹੁਤ ਹੀ ਪਿਆਰਾ ਸੂਟ ਬਣਿਆ। ਤੇ ਅੰਡਰਗਰਾਉਂਡ ਸਿਲਾਈ ਸੀਗੀ ਇਹ, ਤੇ ਬਹੁਤ ਪਿਆਰਾ ਸੂਟ, ਬਾਜੂ ਤੋਂ ਵੀ ਲਗਾਈ ਹੈ, ਤੇ ਬਹੁਤ ਪਿਆਰਾ ਸੂਟ ਬਣਿਆ। ਦੋ ਪੀਸ ਇਹਦੇ ਨਾਲ ਦੇ ਬਚੇ ਹੋਏ ਹੈ, ਤੇ ਪਿਓਰ ਦੀ ਚੁੰਨੀ ਆ ਉਹਦੇ ਨਾਲ। ਤੇ ਜੇ ਮੇਰੀ ਕਿਸੇ ਭੈਣ ਨੇ ਲੈਣਾ ਹੋਵੇ ਤਾਂ ਸਾਨੂੰ WhatsApp ਤੇ order ਕਰ ਸਕਦੀ। ਇੱਕ ਬਲੈਕ ਕਲਰ ਤੇ ਇੱਕ ਕੈਮਲ ਕਲਰ ਇਹਦੇ ਨਾਲ ਦੇ ਵੀ ਪਏ ਹੈ। ਇਹ ਅਗਲਾ ਪੀਸ ਹੈ, ਇਹ Co-ord Set ਬਣਵਾਇਆ ਹੈ। ਆਹ ਦੇਖੋ ਕਿੰਨਾ ਵਧੀਆ Co-ord Set ਅਸੀਂ ਬਣਾਇਆ ਹੈ, ਤੇ ਆਹ ਲੈਸ ਲਗਾ ਕੇ ਪੈਂਟ ਤੋਂ, ਤੇ ਦੇਖੋ ਕਿੰਨਾ ਵਧੀਆ ਬਣਿਆ, ਬਹੁਤ ਹੀ ਪਿਆਰਾ ਬਣਿਆ। ਤੇ ਆਪਾਂ ਦੇਖੋ ਆਹ ਗਲੇ ਤੋਂ ਵੀ ਲਗਾਈ ਹੈ, ਤੇ ਅੱਗੇ ਪੱਲਿਆਂ ਤੋਂ ਵੀ, ਆਹ ਦੇਖੋ ਪੱਲੇ ਤੋਂ ਵੀ ਕਿੰਨੀ ਵਧੀਆ, ਖੋਲ ਕੇ ਤੁਹਾਨੂੰ ਦਿਖਾਉਂਦੇ ਆ, ਬਾਜੂ ਵੀ ਦਿਖਾਉਂਦੇ ਆ। ਦੇਖੋ ਸੈੱਟ ਕਿੰਨਾ ਵਧੀਆ ਬਣਿਆ। ਤੇ ਇਸ ਤਰ੍ਹਾਂ ਆਪਾਂ ਪੱਲੇ ਤੇ ਲਗਾਤੀ ਤੇ ਉੱਪਰ ਤੱਕ ਆਪਾਂ ਲਗਾਤੀ ਸੀ ਗਲੇ ਤੱਕ ਦੋਨਾਂ ਸਾਈਡਾਂ ਤੋਂ, ਤੇ ਗਲੇ ਤੋਂ ਵੀ ਵੀ ਸ਼ੇਪ ਗਲਾ ਬਣਾ ਕੇ ਵੀ ਸ਼ੇਪ ਗਲੇ ਤੋਂ ਵੀ ਲਗਾਤੀ, ਤੇ ਬਾਜੂ ਤੋਂ Co-ord Set ਬਹੁਤ ਹੀ ਪਿਆਰਾ ਬਣਿਆ ਇਹ। ਆਹ ਦੇਖੋ ਕਿੰਨਾ ਵਧੀਆ ਲੈਸ ਲਾ ਕੇ ਕਿੰਨੀ ਇਹਦੀ ਸ਼ਾਈਨਿੰਗ ਹੈ, ਤੇ ਆਹ ਦੇਖੋ ਬਹੁਤ ਹੀ ਪਿਆਰਾ ਬਣਿਆ ਤੇ Co-ord Set ਬਹੁਤ ਪਿਆਰਾ ਲੱਗਦਾ ਇਹ। ਤੇ ਅਗਰ ਕਿਸੇ ਭੈਣ ਨੇ ਜਿਹੜੇ ਪੀਸ ਆਪਾਂ ਦੱਸੇ ਕੁਝ ਪਏ ਹੈ ਲੈਣੇ ਹੋਣ ਤੇ WhatsApp ਤੇ ਸਾਨੂੰ order ਕਰ ਸਕਦਾ ਹੈ। ਤੇ ਕਮੈਂਟ ਕਰਕੇ ਦੱਸਣੇ ਤੁਹਾਨੂੰ ਕਿਹੋ ਜਿਹੇ ਲੱਗੇ ਹੈ। ਧੰਨਵਾਦ।